ਮੇਰੇ ਉੱਤੇ ਹੱਸਣ ਤੋਂ ਪਹਿਲਾਂ, ਔਗੁਣ ਸਾਰੇ ਦੱਸਣ ਤੋਂ ਪਹਿਲਾਂ, ਆਪਣੇ ਅੰਦਰ ਝਾਤੀ ਮਾਰੀਂ, ਤੰਜ਼ ਮੇਰੇ ਤੇ ਕੱਸਣ ਤੋਂ ਪਹਿਲਾਂ। ਸੌ ਸੌ ਵਾਰੀ ਉੱਜੜੇ ਹਾਂ ਅਸੀਂ, ਇੱਕ ਇੱਕ ਵਾਰੀ ਵਸਣ ਤੋਂ ਪਹਿਲਾਂ। ਆਖ਼ਰੀ ਗੋਲਾ ਦਾਗ ਕੇ ਆਏ ਅਸੀਂ ਉਸ ਜੰਗ 'ਚੋਂ ਨੱਸਣ ਤੋਂ ਪਹਿਲਾਂ। ਆਪਣੇ ਬਣ ਗ਼ੈਰਾਂ ਨੇ ਕੀਤੀ ਸਾਡੇ ਨਾਲ ਫਿਰ ਗ਼ੈਰਾਂ ਵਾਲੀ, ਅਸੀਂ ਕਦੇ ਇਹ ਸਮਝੇ ਹੀ ਨਹੀਂ ਖੰਜਰ ਪਿੱਠ ਵਿੱਚ ਵੱਜਣ ਤੋਂ ਪਹਿਲਾਂ। ਹੁਣ ਵੀ ਜੇ ਇਕੱਠੇ ਨਾ ਹੋਏ ਇੱਕ ਝੰਡੇ ਦੇ ਥੱਲੇ ਮਿੱਤਰੋ, ਫਿਰ ਇਤਿਹਾਸ ਬਦਲ ਦੇਣਾ ਹੈ ਅਗਲੀ ਪੀੜ੍ਹੀ ਦੇ ਪੜ੍ਹਨ ਤੋਂ ਪਹਿਲਾਂ। Ghulam ਦਾ ਕੀ ਹੈ ਤੁਰ ਜਾਊਗਾ, ਉਹ ਤਾਂ ਹੋਕਾ ਦੇ ਕੇ ਸੰਗਤੋ ਆਪਣਾ ਫ਼ਰਜ਼ ਨਿਭਾ ਜਾਊਗਾ, ਸਤਿਗੁਰ ਅੱਗੇ ਖੜ੍ਹਨ ਤੋਂ ਪਹਿਲਾਂ, ਸਤਿਗੁਰ ਅੱਗੇ ਖੜ੍ਹਨ ਤੋਂ ਪਹਿਲਾਂ।